ਸਤਿ ਸ਼੍ਰੀ ਅਕਾਲ ਜੀ, IPN Channel ਤੇ ਤੁਹਾਡਾ ਸਵਾਗਤ ਕਰਦੇ ਹਾਂ ਸਾਰਿਆਂ ਦਾ। ਤੇ ਸ਼ੌਂਕ ਦੀ ਗੱਲ ਕਰਾਂਗੇ ਜੀ, ਜਿੱਦਾਂ ਹਰ ਇੱਕ ਬੰਦੇ ਨੂੰ ਅਲੱਗ-ਅਲੱਗ ਤਰ੍ਹਾਂ ਦਾ ਸ਼ੌਂਕ ਹੁੰਦਾ ਆ ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਇਸੇ ਹੀ ਸ਼ੌਂਕ ਨੂੰ ਬਰਕਰਾਰ ਰੱਖਦੇ ਹੋਏ ਤੁਹਾਡੇ ਇੱਕ ਸ਼ਖਸ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਨੂੰ ਸ਼ੌਂਕ ਆ ਜੀ ਕਬੂਤਰਾਂ ਦਾ, ਤੇ ਬਹੁਤ ਅਣਗਿਣਤ ਕਿਸਮ ਦੇ ਉਹਨਾਂ ਦੇ ਕੋਲ ਕਬੂਤਰ ਨੇ। ਤੇ ਉਹ ਕੀ ਖਾਂਦੇ ਨੇ ਜਾਂ ਕਿੱਦਾਂ ਉਹਨਾਂ ਨੂੰ ਪਾਲਦੇ ਆ ਜਾਂ ਕੀ ਇਹਨਾਂ ਦਾ ਬੈਟ ਵੀ ਲਗਾਉਂਦੇ ਆ ਇਹਨਾਂ ਦੇ ਉੱਤੇ, ਤੇ ਸਾਰੀਆਂ ਗੱਲਾਂ ਕਰਾਂਗੇ ਆਪਾਂ ਵਿਰਦੀ ਭਾਜੀ ਦੇ ਨਾਲ। ਵਿਰਦੀ ਭਾਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ ਸਾਡੇ ਚੈਨਲ ਦੇ ਉੱਤੇ।
ਧੰਨਵਾਦ ਭਾਜੀ ਬਹੁਤ ਬਹੁਤ ਤੁਹਾਡਾ। ਹਾਂਜੀ, ਸ਼ੁਰੂ ਤੋਂ ਹੀ ਆਪਾਂ ਨੂੰ ਕਬੂਤਰਾਂ ਦਾ ਸ਼ੌਂਕ, ਮਤਲਬ ਕਿ 6-7 ਸਾਲਾਂ ਦੀ ਉਮਰ ਦੇ ਕਬੂਤਰ ਆਪਾਂ ਨਾਲ ਰੱਖੇ ਹੁੰਦੇ ਸੀ, ਉੱਥੇ ਦੇਖਣ ਜਾਈਦਾ ਸੀਗਾ।
ਤੇ ਠੀਕ ਹੈ ਜੀ।
ਤੇ ਉਹਦੇ ਕਰਕੇ ਸਾਨੂੰ ਸ਼ੌਂਕ ਜਾਗ ਪਿਆ ਤੇ ਹੁਣ ਆਪਾਂ ਘਰੇ ਹੀ ਰੱਖੇ ਆ, ਬਾਹਰ ਆਣਾ ਜਾਣਾ।
ਤੇ ਇਹ ਜਿਹੜੇ ਕਬੂਤਰ ਆ ਭਾਜੀ, ਇਹ ਕੀ ਖੁਰਾਕ ਕੀ ਹੁੰਦੀ ਇਹਨਾਂ ਦੀ?
ਭਾਜੀ ਕਣਕ ਹੀ ਪਾਈ ਦੀ ਆਪਾਂ ਇਹਨਾਂ ਨੂੰ, ਸਰਦੀਆਂ 'ਚ ਬਾਜਰਾ।
ਅੱਛਾ, ਤੇ ਜਿੱਦਾਂ ਮਤਲਬ ਇਹ ਹੁਣ ਕਬੂਤਰ ਆਪਾਂ ਇਹਨਾਂ ਦੀ ਬੈਟ ਵਗੈਰਾ ਵੀ ਲਗਾਉਂਦੇ, ਕੋਈ ਸ਼ਰਤਾਂ ਲੱਗਦੀਆਂ ਹੋਣ ਜਾਂ ਤੁਸੀਂ ਇਸ ਤਰ੍ਹਾਂ ਦਾ ਵੀ ਕੰਮ ਕਰਦੇ ਨਾਲ?
ਨਹੀਂ ਭਾਜੀ, ਅਸੀਂ ਸ਼ੌਂਕ ਨੂੰ ਹੀ ਰੱਖੇ ਹੋਏ ਆ।
ਸ਼ੌਂਕ ਨੂੰ ਰੱਖਿਆ।
ਹਾਂਜੀ।
ਤੇ ਹੈ ਵੈਸੇ ਲੱਗਦੀਆਂ ਹੁੰਦੀਆਂ ਸ਼ਰਤਾਂ?
ਹਾਂਜੀ ਹਾਂਜੀ, ਵੈਸੇ ਸ਼ਰਤਾਂ ਲੱਗਦੀਆਂ ਜੀ।
ਵੈਸੇ ਲੱਗਦੀਆਂ। ਤੇ ਇਹ ਅਸੀਂ ਸੁਣਿਆ ਜਿੱਦਾਂ ਇਹ ਉੱਡਦੇ ਆ, ਜਦੋਂ ਕਬੂਤਰ ਉੱਡਦੇ ਆ, ਜਿੱਦਾਂ ਹੋਰ ਵੀ ਕਿਸੇ ਨੇ ਰੱਖੇ ਹੁੰਦੇ ਆ ਕਬੂਤਰ, ਇੱਥੇ ਹੋਰ ਵੀ ਕਿਸੇ ਨੇ ਰੱਖੇ ਹੋਏ ਕਬੂਤਰ?
ਹਾਂਜੀ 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 ਹਾਂਜੀ, ਵਾਧੂ ਰੱਖੇ ਜੀ ਆਲੇ ਦੁਆਲੇ।
ਤੇ ਅਸੀਂ ਇੱਦਾਂ ਵੀ ਸੁਣਿਆ ਵੀ ਜਿੱਦਾਂ ਮਤਲਬ ਕੋਈ ਆਪਣੇ ਕਬੂਤਰ ਕਿਸੇ ਹੋਰ ਦੇ ਵੀ ਬਹਿ ਜਾਂਦੇ ਜਾ ਕੇ, ਜਾਂ ਉਹ ਫਿਰ ਨੁਕਸਾਨ ਵੀ ਹੋ ਜਾਂਦਾ।
ਹਾਂਜੀ ਹਾਂਜੀ, ਬਹਿ ਜਾਂਦੇ, ਨੁਕਸਾਨ ਹੋ ਜਾਂਦਾ ਜੀ।
ਤੇ ਭਾਜੀ ਇਹਦੀ ਕੀਮਤ ਕਿੰਨੀ ਕੁ ਹੁੰਦੀ ਹੈ ਯਾਨੀ ਕਬੂਤਰ ਦੀ? ਜਾਂ ਫਿਰ ਵੀ?
ਅਲੱਗ-ਅਲੱਗ ਰੇਟ ਹੁੰਦੇ ਭਾਜੀ ਕਬੂਤਰਾਂ ਦੇ।
ਅੱਛਾ ਜੀ,
ਹਾਂਜੀ, ਉੱਡਣ ਦੇ ਹਿਸਾਬ ਨਾਲ ਹੁੰਦਾ ਉਡਾਰ ਤੇ ਅਲੱਗ-ਅਲੱਗ ਰੇਟ ਹੁੰਦੇ ਕਬੂਤਰ।
ਹਜ਼ਾਰਾਂ 'ਚ ਵੀ ਪਹੁੰਚ ਜਾਂਦੇ ਆ ਕਬੂਤਰ।
ਹਾਂਜੀ, ਹਜ਼ਾਰਾਂ 'ਚ ਵੀ ਪਹੁੰਚ ਜਾਂਦੇ ਜੀ।
ਇਹ ਨਸਲ ਭਾਜੀ, ਇਹ ਨਸਲਾਂ ਦਾ ਕਿੱਦਾਂ ਪਤਾ ਲੱਗਦਾ ਕਿਹੜੀ ਨਸਲ ਦਾ ਵਾ?
ਭਾਜੀ ਇਹ ਨਸਲ ਹੈਗਾ ਛਪਿਆ ਕਾਲ ਸਿਰਾ।
ਹਾਂਜੀ।
ਚਿੱਟੀਆਂ ਅੱਖਾਂ ਦਾ ਕਬੂਤਰ ਹੈ ਇਹ।
ਠੀਕ।
ਇਹ ਸੋਫੀ 'ਚ ਹੀ 11-12 ਵਜੇ ਤੱਕ ਉਤਰਦਾ ਜੀ।
ਠੀਕ।
ਤੇ ਆਪਾਂ ਨਸ਼ਾ ਕੋਈ ਲਾਇਆ ਹੈ ਨਹੀਂ, ਵੈਸੇ ਨਸ਼ੇ ਬਥੇਰੇ ਲੱਗਦੇ ਕਬੂਤਰਾਂ ਨੂੰ, ਤੇ ਨਸ਼ਾ ਆਪਾਂ ਕਦੇ ਲਾਇਆ ਹੈ ਨਹੀਂ ਕਬੂਤਰ ਨੂੰ।
ਠੀਕ।
ਨਹੀਂ ਤਾਂ ਲਾ ਕੇ ਉਡਾ ਲਓ ਜਿੱਦਾਂ ਮਰਜ਼ੀ। ਇਹ ਛਪਿਆ ਕਾਲ ਸਿਰਾ ਜੀ।
ਠੀਕ। ਤੇ ਇਹਦਾ ਭਾਜੀ ਜਿੱਦਾਂ ਮਤਲਬ ਕਬੂਤਰ ਜ਼ਖਮੀ ਹੋ ਜਾਂਦੇ ਆ ਜਾਂ ਕਿਸੇ ਤਰੀਕੇ ਸੱਟ ਲੱਗ ਜਾਂਦੀ ਆ ਜਾਂ ਬਿਮਾਰ ਹੋ ਜਾਂਦੇ ਆ, ਇਹਦੀ ਬਿਮਾਰੀ ਦਾ ਪਤਾ ਲੱਗ ਜਾਂਦਾ ਫਿਰ ਭਾਜੀ?
ਹਾਂਜੀ।
ਹਾਂਜੀ ਹਾਂਜੀ ਭਾਜੀ, ਇਹਦਾ ਇਲਾਜ ਹੁੰਦਾ, ਹਰ ਤਰ੍ਹਾਂ ਦੀ ਦਵਾਈ ਹੁੰਦੀ ਹੈ ਭਾਜੀ।
ਠੀਕ ਹੈ ਜੀ।
ਠੀਕ ਆ ਜੀ, ਹਰ ਜਿੱਦਾਂ ਦਾ ਇਹਨਾਂ ਨੂੰ, ਜਿੱਦਾਂ ਆਪਾਂ ਇਨਸਾਨ ਨੂੰ ਵੀ ਬਿਮਾਰ ਹੋਈ ਜਾਂਦਾ ਜੀ, ਇਹਨਾਂ ਦਾ ਜਿਹੜੇ ਬੰਦੇ ਨੇ ਰੱਖਿਆ ਜੀ ਉਸ ਹਿਸਾਬ ਨਾਲ ਉਹਨੂੰ ਪਤਾ ਲੱਗ ਜਾਂਦਾ, ਸਾਨੂੰ ਪਤਾ ਲੱਗ ਜਾਂਦਾ ਜੀ ਇਹ ਬਿਮਾਰ ਹੁੰਦਾ ਪਿਆ, ਆਪਾਂ ਇਹਦਾ ਇਲਾਜ ਕਰੀਦਾ ਜੀ। ਹਰ ਤਰ੍ਹਾਂ ਦੀ ਦਵਾਈ ਪਈ ਆ ਆਪਣੇ।
ਤੇ ਅਸੀਂ ਸੁਣਿਆ ਜੀ ਜਿੱਦਾਂ ਇਹ ਕੱਟ ਲੱਗ ਜਾਵੇ ਜਾਂ ਇਹਨੂੰ ਫਿਰ ਉਹ ਆਪਣੇ ਆਪ ਟਾਂਕਾ ਵੀ ਲਗਾ ਲਈਦਾ ਕਿ ਜਾਂ ਡਾਕਟਰ ਦੇ ਲੈ ਕੇ ਜਾਣਾ ਪੈਂਦਾ?
ਨਹੀਂ, ਮਾੜਾ ਡਾਕਟਰ ਕੋਲ ਵੀ ਲੈ ਜਾਂਦੇ, ਜ਼ਿਆਦਾ ਹੋ ਜਾਵੇ ਜੀ ਡਾਕਟਰ ਕੋਲ ਲੈ ਜਾਈਦਾ, ਨਹੀਂ ਤਾਂ ਮਾੜਾ ਮੋਟਾ ਹੁੰਦਾ ਜੀ ਆਪ ਹੀ ਕਰ ਲਈਦਾ।
ਆਪ ਹੀ ਕਰ ਲੈਂਦੇ।
ਹਾਂਜੀ ਹਾਂਜੀ।
ਠੀਕ। ਤੇ ਇਹ ਨਸਲ ਕਿਹੜੀ ਭਾਜੀ ਨਸਲ ਆ ਇਹ?
ਇਹ ਭਾਜੀ ਇਹ ਨਾ ਆਪਣੇ ਕੋਲ ਇੱਕ ਚੜਾਈ ਵਾਲੇ, ਇਹ ਭਾਜੀ ਦੂਜੇ ਆ, ਠੀਕ ਆ ਜੀ। ਇਹ ਸ਼ੌਂਕੀਆ ਤੌਰ ਤੇ ਨੀਵੇਂ ਘੁੰਮਦੇ ਆ ਜੀ। ਇਹ ਹੈਗੇ ਮੁੱਲ ਪੈਂਦਾ ਇਹਦਾ ਸਰੀਰ ਦੇ ਹਿਸਾਬ ਨਾਲ ਜੀ।
ਠੀਕ।
ਠੀਕ ਆ ਜੀ, ਇਹਦਾ ਪ੍ਰਾਈਸ ਹੁੰਦਾ 1000 ਰੁਪਈਆ ਘੱਟੋ ਘੱਟ ਜੀ।
ਠੀਕ ਹੈ ਜੀ।
ਹਾਂਜੀ, ਇੰਨਾ ਕੁ ਹੁੰਦਾ ਜੀ ਇਹਦਾ।
ਤੇ ਇਹ ਚੀਨਾ ਕਬੂਤਰ ਹੁੰਦਾ ਭਾਜੀ ਕਿਹੜਾ? ਚੀਨਾ ਕਬੂਤਰ ਕਿਹੜਾ ਹੁੰਦਾ?
ਚੀਨਾ ਕਬੂਤਰ ਵੀ ਹੈਗਾ ਭਾਜੀ, ਆਹ ਦੇਖੋ ਬੈਠਾ, ਉਹ ਲਿਆ ਸੀ ਨਹੀਂ ਉਹ ਵੀ।
ਮਾਲ ਡਿੱਗ ਗਿਆ।
ਫੜੀ ਇੱਕ। ਤਾਂ ਗਰਮੀ ਨੇ ਓਕੇ ਕਰਾਈ ਪਈ ਆ ਯਾਰ।
ਗਰਮੀ ਹੈ ਜੀ ਬਹੁਤ। ਆਹ ਭਾਜੀ ਚੀਨਾ ਕਬੂਤਰ ਆ ਜੀ, ਸ਼ਾਹ ਚੀਨਾ।
ਠੀਕ ਹੈ ਜੀ।
ਠੀਕ ਆ ਜੀ, ਚਿੱਟੀ ਅੱਖ ਦਾ ਕਬੂਤਰ ਹੈ, ਸੋਫੀ ਕਬੂਤਰ ਜੀ। ਸਵੇਰੇ 6 ਵਜੇ ਉਡਾ ਦਿਓ ਜੀ, 12-1 ਵਜੇ ਤੱਕ ਆਰਾਮ ਨਾਲ ਉੱਡਦਾ ਜੀ ਆਪਣੇ ਕੋਲ।
ਠੀਕ।
ਉਡਾਇਆ ਹੋਇਆ ਕਬੂਤਰ ਜੀ, ਇਹਨੂੰ ਕਹਿੰਦੇ ਸ਼ਾਹ ਚੀਨਾ। ਠੀਕ ਆ ਭਾਜੀ। ਤੇ ਆਹ ਆ ਜਾਂਦਾ ਜੀ ਲਾਲ ਚੀਨੇ ਵਿੱਚ, ਇਹ ਲਾਲ ਚੀਨਾ ਕਬੂਤਰ ਆ ਜੀ।
ਠੀਕ।
ਇਹ ਵੀ ਆਪਣਾ ਹੀ ਇੰਨਾ 11-12 ਇਹ ਵੀ ਵਜਾਉਂਦਾ ਆਮ।
ਠੀਕ।
ਸੋਫੀ ਕਬੂਤਰ ਜੀ।
ਠੀਕ।
ਆਪਾਂ ਨਸ਼ਾ ਲਾ ਕੇ ਕੋਈ ਉਡਾਇਆ ਨਹੀਂ ਅਜੇ ਤੱਕ। ਠੀਕ ਹੈ ਜੀ।
ਤੇ ਇਹ ਜਿੱਦਾਂ ਮਤਲਬ ਭਾਜੀ ਕਿਸੇ ਹੋਰ ਨੇ ਕਬੂਤਰ ਰੱਖੇ ਹੁੰਦੇ ਆ, ਜੇ ਆਪਾਂ ਚਾਹੀਏ ਵੀ ਉਹਨਾਂ ਦਾ ਕਬੂਤਰ ਸਾਡੇ ਵਿੱਚ ਆ ਕੇ ਰਲ ਜਾਵੇ ਇਹਦੇ ਵਿੱਚ, ਇਹਦੀ ਵੀ ਟ੍ਰੇਨਿੰਗ ਹੁੰਦੀ ਆ ਜਾਂ ਕੀ ਹਿਸਾਬ ਕਿਤਾਬ ਹੁੰਦਾ?
ਹਾਂਜੀ ਹਾਂਜੀ, ਉਹਦਾ ਭਾਜੀ ਆਪਣੀ ਭਾਈਬੰਦੀ ਆ। ਜੇ ਦੂਜੇ ਬੰਦੇ ਨੇ ਰੱਖੇ ਜਿੱਦਾਂ ਕੋਲੇ ਸਾਡੇ, ਜੋ ਕਹੂੰਗਾ ਜੀ ਸਾਡਾ ਕਬੂਤਰ ਤੂੰ ਫੜ ਲੂੰਗਾ ਤੇ ਅਸੀਂ ਤੁਹਾਡਾ ਦੇ ਦਾਂਗੇ, ਤੁਸੀਂ ਸਾਡਾ ਦੇ ਦਿਓ। ਕਈ ਬੰਦੇ ਨਹੀਂ ਹੁੰਦੇ ਭਾਜੀ, ਫਿਰ ਉਹ ਆਪਣਾ ਦੇਖਦੇ ਆ 100 200 ਰੁਪਈਆ ਰੱਖ ਲਿਆ, 300 ਰੁਪਈਆ ਰੱਖ ਲਿਆ।
ਅੱਛਾ।
ਉਹ ਲੈ ਕੇ ਕਬੂਤਰ ਦੇ ਦੇਣਾ ਜਾਂ ਕੋਈ ਕਬੂਤਰ ਹੋਰ ਦੇ ਦੇਣਾ ਤੇ ਉਹ ਆਪਣਾ ਕਬੂਤਰ ਵਾਪਸ ਲਿਆਉਣਾ, ਇੱਦਾਂ ਕਰ ਲਈਦਾ ਜੀ।
ਠੀਕ।
ਇਹ 'ਚ ਕੋਈ ਝਗੜੇ ਵਾਲੀ ਕੋਈ ਗੱਲ ਨਹੀਂ ਹੁੰਦੀ ਜੀ, ਉਹ ਰਜ਼ਾਮੰਦੀ ਹੁੰਦੀ ਆਪਣੀ ਸ਼ੌਂਕ ਨੂੰ ਆ ਜੀ।
ਠੀਕ। ਨਹੀਂ, ਇੱਦਾਂ ਅਸੀਂ ਪਹਿਲਾਂ ਸੁਣਿਆ ਬਹੁਤ ਜਾਣਿਆਂ ਨੇ ਕਬੂਤਰ ਰੱਖੇ ਹੋਏ ਆ ਨਾ, ਉਹਨਾਂ ਨੇ ਸੁਣਿਆ ਹੋਇਆ ਵੀ ਅਸੀਂ, ਉਹ ਕਹਿੰਦੇ ਆ ਜੀ ਜਿੱਦਾਂ ਮਤਲਬ ਕਿਸੇ ਦਾ ਕਬੂਤਰ ਉੱਡ ਰਿਹਾ ਵਾ, ਆਪਣੇ ਦੋ ਉਡਾ ਦਿਓ, ਆਪਣਾ ਉਹਨਾਂ ਦਾ ਕਬੂਤਰ ਘੇਰ ਕੇ ਲੈ ਆਉਂਦਾ ਹੁੰਦਾ, ਇੱਦਾਂ ਹੁੰਦਾ?
ਹਾਂਜੀ ਹਾਂਜੀ, ਆ ਜਾਂਦੇ ਜੀ, ਆ ਜਾਂਦੇ। ਉਹ ਵਿੱਚ ਕਬੂਤਰ ਇਹ ਹੁੰਦਾ ਜੀ ਕਿੱਦਾਂ ਹੁਣ ਅਸੀਂ ਆਹ ਜਿੰਨੇ ਮਰਜ਼ੀ ਉਡਾ ਦਈਏ ਬਹਿਣੇ ਨਹੀਂ ਜੀ।
ਅੱਛਾ।
ਜਿਹੜਾ ਕਬੂਤਰ ਨਵਾਂ ਪਹਿਲੀ ਵਾਰੀ ਉੱਡਦਾ ਨਾ ਜੀ, ਉਹ ਪਹਿਲੀ ਵਾਰੀ ਇੱਕ ਦੋ ਵਾਰੀ ਇੱਧਰ ਉੱਧਰ ਬਹਿੰਦਾ ਹੀ ਹੈ ਜੀ।
ਤੇ ਬਾਜੀ ਭਾਜੀ, ਇਹਦੀ ਬਾਜੀ ਕਿੱਦਾਂ ਹੁੰਦੀ ਹੈ ਇਹਦੀ?
ਬਾਜੀ ਭਾਜੀ, ਬਾਜੀ ਤਾਂ ਇਹ ਲੱਗਦੀਆਂ ਆਪਾਂ ਦੜੇ 'ਚ ਵੀ ਉੱਡਦੇ ਜੀ, ਸਿੰਗਲ ਕਬੂਤਰ ਵੀ ਉੱਡਦਾ ਜੀ।
ਅੱਛਾ ਜੀ।
ਦੜੇ ਦੇ ਵਿੱਚ ਕਿੰਨੇ ਕਬੂਤਰ ਉਡਾ ਦਿੰਦੇ, ਆਪਾਂ ਕਦੇ ਭਾਜੀ ਬਾਜੀ ਲਾਈ ਨਹੀਂ ਜੀ।
ਠੀਕ ਹੈ। ਅੱਛਾ ਜੀ।
ਠੀਕ ਹੈ ਜੀ।
ਤੇ ਹਾਰ ਜਿੱਤ ਦਾ ਇਹਦਾ
ਹੁੰਦਾ ਜੀ ਉੱਤੇ ਇਨਾਮ ਹੁੰਦਾ ਜੀ, ਕਈ ਵਾਰੀ ਮੋਟਰਸਾਈਕਲ ਵੀ ਹੁੰਦੇ, YouTube 'ਤੇ ਹਰ ਤਰ੍ਹਾਂ ਦੇ ਦੱਸਦੇ ਆ ਜੀ, ਕਈ YouTube 'ਤੇ ਪਾਉਂਦੇ ਆ ਵੀ ਆਪਣੀ ਆਹ ਬਾਜੀ ਇੱਥੇ ਦੀ ਸੀ, ਆਹ ਬਾਜੀ ਇੱਥੇ ਦੀ ਸੀ।
ਅੱਛਾ ਜੀ।
ਆਪਾਂ ਭਾਜੀ ਕਦੇ ਬਾਜੀ ਲਾਈ ਨਹੀਂ, ਆਪਾਂ ਸ਼ੌਂਕ ਨੂੰ ਹੀ ਰੱਖੇ ਆ ਜੀ।
ਠੀਕ, ਇੱਕ ਮਿੰਟ। ਜਿੱਦਾਂ ਤੁਹਾਨੂੰ ਅਸੀਂ ਦਿਖਾਇਆ ਕਬੂਤਰਾਂ ਦੀਆਂ ਨਸਲਾਂ ਦੇ ਬਾਰੇ ਪਤਾ ਕੀਤਾ, ਇਹਨਾਂ ਨੂੰ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ ਵਾ। ਜਿੱਦਾਂ ਇਨਸਾਨਾਂ ਦੇ ਵਿੱਚ ਕਿਸੇ ਦੀ ਆਪਾਂ ਦੇਖਭਾਲ ਕਰਦੇ ਆ, ਲੰਗਰ ਲਗਾਉਂਦੇ ਆ ਜਾਂ ਕੁਛ ਹੋਰ ਕਰਦੇ ਆ, ਕਿਸੇ ਇਨਸਾਨ ਦੀ ਮਦਦ ਕਰਦੇ ਆ, ਤੇ ਇਸ ਤਰ੍ਹਾਂ ਜਾਨਵਰਾਂ ਦੇ ਨਾਲ ਵੀ ਕਰਨਾ ਚਾਹੀਦਾ ਸਾਨੂੰ, ਉਹਨਾਂ ਦਾ ਧਿਆਨ ਰੱਖਣਾ ਚਾਹੀਦਾ। ਜਿੱਦਾਂ ਹੁਣ ਇਹ ਅਵਾਰਾ ਹੁੰਦੇ ਤਾਂ ਪਤਾ ਨਹੀਂ ਕਿੱਥੇ ਜਾ ਕੇ ਦਾਣਾ ਚੁਗਦੇ, ਤੇ ਹੁਣ ਇਹਨਾਂ ਨੇ ਇਹਨਾਂ ਦੀ ਸੰਭਾਲ ਕੀਤੀ ਹੋਈ ਹੈ, ਇਹਨਾਂ ਨੂੰ ਦਾਣਾ ਪਾਣੀ ਬੜਾ ਟਾਈਮ ਸਿਰ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਦਿੱਤਾ ਜਾ ਰਿਹਾ। ਇਹ ਬਹੁਤ ਵਧੀਆ ਇੱਕ ਉਪਰਾਲਾ ਵਾ, ਇਹ ਸਾਰਿਆਂ ਨੂੰ ਕਰਨਾ ਚਾਹੀਦਾ ਵਾ ਸਾਨੂੰ। ਅਸੀਂ ਆਮ ਵੀ ਆਪਣੇ ਛੱਤਾਂ ਦੇ ਉੱਤੇ, ਆਮ ਵੀ ਛੱਤਾਂ ਦੇ ਉੱਤੇ ਅਸੀਂ ਪਾਣੀ ਰੱਖਿਆ ਹੁੰਦਾ ਜਾਂ ਦਾਣਾ ਰੱਖਿਆ ਹੁੰਦਾ ਵਾ, ਇਸ ਤਰ੍ਹਾਂ ਇਹਨਾਂ ਨੂੰ ਪਾਲਣਾ ਇਹ ਬਹੁਤ ਵੱਡੇ ਇੱਕ ਪੁੰਨ ਦਾ ਕੰਮ ਆ। ਇੰਨੀਆਂ ਗੱਲਾਂ ਕਰਦੇ ਹੋਏ ਅਸੀਂ ਇਜਾਜ਼ਤ ਲੈਂਦੇ ਤੁਹਾਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਟ ਕੇ ਲਓ ਯਾਰ।